ਸਭ ਤੋਂ ਪਹਿਲਾਂ ਸਭ ਤੋਂ ਧੰਨਵਾਦ ਮੈਂ ਆਪਣੀ ਪੂਰੀ ਟੀਮ ਦਾ, ਜਿੰਨੀ ਮੇਰੀ ਟੀਮ ਸਾਰੇ ਬਹੁਤ ਵਧੀਆ ਕੰਮ ਕੀਤਾ ਵਾ, ਤੇ ਮੰਤਰੀ ਸਾਹਿਬ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੋਂ ਹਲਕੇ 'ਚ ਬਹੁਤ ਵਧੀਆ ਕੰਮ ਕੀਤੇ ਨੇ। ਉਹਨਾਂ ਦੇ ਪਿਆਰ ਨੂੰ ਦੇਖ ਕੇ ਲੋਕਾਂ ਨੇ ਸਾਨੂੰ ਇੱਥੋਂ ਵੋਟਾਂ ਪਾਈ, ਸਾਨੂੰ ਇੱਥੋਂ ਜਿਤਾਇਆ ਵਾ।
ਵਰਕਰਾਂ ਨੇ ਪੂਰਾ ਜ਼ੋਰ ਲਗਾਇਆ।
ਮੈਂ ਉਹੀ ਤਾਂ ਕਹਿ ਰਹੀ, ਸਾਡੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ, ਬਹੁਤ ਮੇਰਾ ਸਾਥ ਦਿੱਤਾ। ਜਿਵੇਂ ਕਰਨ ਹੋ ਗਏ, ਬਲਜੀਤ ਹੋ ਗਿਆ, ਅੰਕਲ ਹੋ ਗਏ ਤੇ ਸਾਡੇ ਸ਼ੰਕਰ ਭਾਜੀ ਤੇ ਸਾਡੇ ਸਰਪੰਚ ਸਾਹਿਬ, ਨੇਹਾ ਹੋ ਗਈ, ਸਰਪੰਚ ਹੋ ਗਿਆ, ਸਾਰੀ ਸਾਡੀ ਪੂਰੀ ਟੀਮ ਨੇ ਕੰਮ ਕੀਤਾ ਵਾ ਇੱਥੇ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼ੀ ਹੋ ਮਹਿਸੂਸ, ਕਿਉਂਕਿ ਵਿਰੋਧੀਆਂ ਦਾ ਪੂਰਾ ਜ਼ੋਰ ਲੱਗਿਆ ਸੀ ਆਹ ਸੀਟ ਹਰਾਉਣ ਲਈ।
ਖੁਸ਼ੀ ਨਹੀਂ ਕਿ ਦੱਸ ਨਹੀਂ ਸਕਦੇ।
ਤੁਸੀਂ ਪੁੱਛ ਲਓ, ਵਿਰੋਧੀਆਂ ਦਾ ਪੂਰਾ ਜ਼ੋਰ ਲਾਇਆ ਸੀ ਹਰਾਉਣ ਵਾਸਤੇ। ਚਲੋ ਪਰਮਾਤਮਾ ਸਾਡੀ ਸੁਣ ਲਈ ਆ।
ਵਿਰੋਧੀਆਂ ਨੇ ਸਾਡੇ ਲਈ ਇਲਜ਼ਾਮ ਵੀ ਲਾਇਆ।
ਹਾਂ ਜਾਂ ਸਹੀ ਹੈ, ਚਲੋ ਧੰਨਵਾਦ ਕਰਦੇ ਸਾਰਿਆਂ ਦਾ।
ਢਿੱਲੋਂ ਨੇ ਪੂਰਾ ਜ਼ੋਰ ਲਾਇਆ ਸੀ।
ਕਿਹੜੇ ਕਿਹੜੇ ਪਿੰਡ ਨੇ?
ਸਰ, ਸ਼ੰਕਰ ਕਲੋਨੀ, ਰਾਮਨਗਰ, ਮੁੰਡੀਆ ਟਿੱਬਾ ਤੇ ਭੋਲਾਪੁਰ।
ਪਿੰਡਾਂ 'ਚ ਗਏ ਆ, ਕਿੱਦਾਂ ਦੀਆਂ ਲੋਕਾਂ ਦੀਆਂ ਸਮੱਸਿਆ ਸੀ ਜਿਹਨੂੰ ਦੇਖ ਕੇ ਲੋਕਾਂ ਨੇ ਤੁਹਾਨੂੰ ਵੋਟ
ਹਾਂ, ਜੋ ਪ੍ਰੋਬਲਮ ਸੀ ਹੁਣ ਜਿੱਤ ਗਏ ਨੇ ਮੈਡਮ, ਹੁਣ ਸੋਲਵ ਕਰ ਦਾਂਗੇ।
ਦਫ਼ਤਰ ਬੁਲਾਇਆ ਹੁਣ, ਚਲੋ ਫਿਰ ਗੱਡੀਆਂ ਕਰੋ ਸਟਾਰਟ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਰੇ ਵੀਰਾਂ ਦਾ ਧੰਨਵਾਦ ਕਰਦਾ। ਪਰਮਾਤਮਾ ਦੀ ਕਿਰਪਾ ਹੋਈ ਹੈ, ਹਲਕਾ ਸਾਹਨੇਵਾਲ 'ਚ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਹੈ। ਦੋਨੇ ਪਾਰਟੀਆਂ ਕਾਂਗਰਸ ਅਕਾਲੀ ਦਲ ਰਲ ਕੇ ਬੂਥ ਲਗਾਏ, ਰਲ ਕੇ ਪਿੰਡ ਵੰਡ ਕੇ ਇੱਕ ਦੂਜੇ ਨੂੰ ਸਾਰਿਆਂ ਕੋਸ਼ਿਸ਼ ਕੀਤੀ ਇਹਨਾਂ ਨੇ ਹਲਕਾ ਸਾਹਨੇਵਾਲ ਨੂੰ ਆਮ ਆਦਮੀ ਪਾਰਟੀ ਨੂੰ ਹਰਾਉਣ ਨੂੰ, ਪਰ ਜਦੋਂ ਪਰਮਾਤਮਾ ਦੀ ਦਇਆ ਹੋਵੇ, ਹਲਕਾ ਸਾਹਨੇਵਾਲ ਦੇ ਲੋਕ ਨਾਲ ਹੋਣ। ਮੈਂ ਹਲਕਾ ਸਾਹਨੇਵਾਲ ਦੇ ਸਾਰੇ ਬਜ਼ੁਰਗਾਂ ਦਾ, ਵੀਰਾਂ ਦਾ, ਨੌਜਵਾਨਾਂ ਦਾ, ਭੈਣਾਂ ਮਾਤਾਵਾਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ। ਅੱਜ ਤੁਸੀਂ ਹੌਸਲਾ ਹੋਰ ਬੁਲੰਦ ਕਰਤਾ, ਬਹੁਤ ਮਾਣ ਦਿੱਤਾ। ਅੱਧ ਨਾਲੋਂ ਵੱਧ ਜਿਹੜੀਆਂ ਆਮ ਆਦਮੀ ਪਾਰਟੀ ਦੀ ਸੀਟ ਹੋਈ, ਜਿੱਤ ਹੋਈ ਆ, ਅੱਧ ਨਾਲੋਂ ਵੱਧ ਵੋਟਾਂ, 75% ਵੋਟ ਜਿਹੜੀ ਮੈਂ ਕਹੂੰਗਾ ਆਮ ਆਦਮੀ ਪਾਰਟੀ ਨੂੰ ਪਈ ਆ ਹਲਕਾ ਸਾਹਨੇਵਾਲ 'ਚ। ਮੈਂ ਸਾਰੇ ਪਿੰਡਾਂ ਦੇ ਬਜ਼ੁਰਗਾਂ ਦਾ, ਸਰਪੰਚਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਤੇ ਵਾਅਦਾ ਕਰਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਸਾਡੇ ਉਮੀਦਵਾਰ ਜਿਤਾਏ, ਉਹਨਾਂ ਨਾਲ ਵਾਅਦਾ ਕਿ ਇੱਕ ਇੱਕ ਕੰਮ ਤੁਹਾਡਾ ਸੇਵਾਦਾਰ ਬਣ ਕੇ, ਤੁਹਾਡਾ ਨੌਕਰ ਬਣ ਕੇ ਜਿਸ ਤਰ੍ਹਾਂ ਲੱਗੇ ਹੋਏ ਸੀ ਉਸ ਤਰ੍ਹਾਂ ਲੱਗੇ ਰਹਾਂਗੇ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਹੁਕਮ ਸੀ, ਅਰਵਿੰਦ ਕੇਜਰੀਵਾਲ ਜੀ ਦਾ ਵੀ ਹੁਕਮ ਸੀ ਕਿ ਪੂਰੇ ਪਿਆਰ ਨਾਲ ਜਿਹੜੀ ਸ਼ਾਂਤੀਪੂਰਵਕ ਇਲੈਕਸ਼ਨ ਕਰਾਉਣੀ ਹੈ। ਸ਼ਾਂਤੀਪੂਰਵਕ ਇਲੈਕਸ਼ਨ ਹੋਈ ਹੈ, ਕਿਸੇ ਦਾ ਧੱਕਾ ਨਹੀਂ ਹੋਇਆ। ਬਹੁਤ ਵੱਡੀ ਜਿੱਤ ਜਿਹੜੀ ਆਮ ਆਦਮੀ ਪਾਰਟੀ ਦੀ ਹੋਈ ਹੈ। ਸੋ ਮੈਂ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਹਲਕਾ ਸਾਹਨੇਵਾਲ ਵੱਲੋਂ, ਹਲਕਾ ਸਾਹਨੇਵਾਲ ਦੇ ਵਾਸੀਆਂ ਵੱਲੋਂ ਮੁਬਾਰਕਬਾਦ ਦਿੰਦਾ।
ਸਰ, ਅਕਾਲੀ ਦਲ ਕਹਿ ਰਿਹਾ ਸਾਡੀ ਵਾਪਸੀ ਹੋਈ ਹੈ। ਕੁਝ ਉਹਨਾਂ ਨੇ ਸਵਾਲ ਵੀ ਚੁੱਕੇ ਨੇ, ਕਹਿੰਦੇ ਕਿ ਤੁਹਾਡੇ ਜਿਹੜੇ ਮੰਤਰੀ ਆ ਜਾਂ ਵਿਧਾਇਕ ਆਪਣੇ ਪਿੰਡ ਤੱਕ ਆ ਗਏ।
ਮੈਂ ਤੇ ਆਪਣੇ ਪਿੰਡੋਂ ਜਿੱਤਿਆ, ਮੁੰਡੀਆਂ ਚੋਂ ਜਿੱਤੇ ਆ, ਬਹੁਤ ਵੱਡੀ ਲੀਡ ਨਾਲ ਜਿੱਤੇ ਆ। ਜਿਹੜੇ ਅਸੀਂ ਤੇ ਪੂਰੀ ਜ਼ੋਰ ਨਾਲ ਸਾਰੇ ਲੀਡਾਂ ਜਿੱਤੀਆਂ, ਵੱਡੀ ਜਿੱਤ ਹੋਈ ਹੈ। ਸੋ ਮੈਂ ਸਾਰੇ ਸਾਹਨੇਵਾਲ ਵਾਸੀਆਂ ਦਾ ਧੰਨਵਾਦ ਕਰਦਾ। ਵਿਰੋਧੀਆਂ ਨੂੰ ਰਲ ਕੇ ਅੱਜ ਲੋਕਾਂ ਨੂੰ ਕਹਿੰਦੇ ਹੁੰਦੇ ਸੀ ਇਹ ਕਾਂਗਰਸ ਅਕਾਲੀ ਇਕੱਠੇ ਆ ਤੇ ਮੰਨਦੇ ਨਹੀਂ ਸੀ, ਤੇ ਕਾਂਗਰਸ ਅਕਾਲੀ ਦਲ ਅੱਜ ਕਲੀਅਰ ਹੋ ਗਿਆ ਕਿ ਇਕੱਠੇ ਹੋ ਕੇ ਇਲੈਕਸ਼ਨ ਲੜੇ ਆ, ਫਿਰ ਵੀ ਹਲਕਾ ਸਾਹਨੇਵਾਲ ਚ ਢਾਹ ਨਹੀਂ ਲਾ ਸਕੇ।
ਅੱਛਾ ਸਰ, ਜੋ ਇਲਜ਼ਾਮ ਲੱਗਦੇ ਸੀ ਸਰਕਾਰ ਧੱਕਾ ਕਰ ਰਹੀ ਹੈ, ਲੱਗਦਾ ਫ੍ਰੀ ਐਂਡ ਫੇਅਰ ਤੁਸੀਂ ਇਲੈਕਸ਼ਨ ਦਾ ਜ਼ਿਕਰ ਕੀਤਾ ਸੀ?
ਕਿਵੇਂ ਜੀ?
ਲਗਾਤਾਰ
ਮੈਂ ਪਹਿਲੇ ਦਿਨ ਤੋਂ ਕਿਹਾ ਸੀਗਾ ਕਿ ਜੇ ਮੈਂ ਕਾਗਜ਼ ਹੀ ਕੈਂਸਲ ਕਰਾ ਸਕਦੇ ਸੀ, ਕੁਝ ਕਰ ਸਕਦੇ, ਪੂਰੀ ਸ਼ਾਂਤੀਪੂਰਵਕ ਹਰ ਇੱਕ ਨੂੰ ਕਾਗਜ਼ ਭਰਨ ਦਿੱਤੇ ਆ, ਚਾਹੇ ਆਜ਼ਾਦ ਉਮੀਦਵਾਰ ਸੀ, ਚਾਹੇ ਕਾਂਗਰਸ ਦੇ ਸੀ, ਚਾਹੇ ਅਕਾਲੀ ਦੇ, ਚਾਹੇ ਬੀਜੇਪੀ ਦੇ। ਇਲੈਕਸ਼ਨਾਂ ਦੇ ਦਿਨਾਂ 'ਚ ਵੀ ਕਿਤੇ ਧੱਕਾ ਨਹੀਂ ਕਰਵਾਇਆ, ਜਿੱਥੇ ਜਿੱਥੇ ਇਲੈਕਸ਼ਨ ਹੋਈ ਸ਼ਾਂਤੀਪੂਰਵਕ ਹੋਈ, ਕਿਉਂਕਿ ਮੈਂ ਹਲਕਾ ਸਾਹਨੇਵਾਲ ਦੇ ਬਜ਼ੁਰਗਾਂ ਦਾ ਸੇਵਾਦਾਰ ਹਾਂ, ਨੌਕਰ ਹਾਂ। ਮੈਨੂੰ ਮਾਣ ਹੈ ਸਾਹਨੇਵਾਲ ਵਾਸੀਆਂ ਤੇ ਕਿ ਇਸ ਤਰ੍ਹਾਂ ਹੀ ਮਾਣ ਸਤਿਕਾਰ ਕਰਦੇ ਰਹਿਣਗੇ। ਸੋ ਆਮ ਆਦਮੀ ਪਾਰਟੀ ਨੂੰ ਚੁਣਦੇ ਆ, ਚੁਣ ਰਹੇ ਆ, ਬਹੁਤ ਵੱਡੀ ਲੀਡ ਨਾਲ ਚੁਣਿਆ। ਸੋ ਮੈਂ ਉਹਨਾਂ ਦਾ ਧੰਨਵਾਦੀ ਹਾਂ ਤੇ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਧੰਨਵਾਦ ਹਾਂ, ਜਿਨ੍ਹਾਂ ਨੇ ਹਲਕਾ ਸਾਹਨੇਵਾਲ 'ਚ ਸਾਰੇ ਪੰਜਾਬ ਨਾਲੋਂ ਵੱਧ ਕਰੋੜਾਂ ਰੁਪਈਆ ਹਲਕਾ ਸਾਹਨੇਵਾਲ 'ਚ ਲੱਗਾ ਤੇ ਹੋਰ ਲੱਗਣ ਜਾ ਰਿਹਾ।
ਸਰ, ਐਜ਼ ਏ ਮੰਤਰੀ ਪੰਜਾਬ ਦਾ ਸਿਨੈਰੀਓ ਕੀ ਦੇਖਦੇ ਹੋ?
ਇਸ ਟਾਈਮ 2027 ਦੇ ਵਿੱਚ ਆਮ ਆਦਮੀ ਪਾਰਟੀ ਵੱਡੀ ਜਿੱਤ ਹੋਏਗੀ। ਸੋ ਜਿਹੜੇ ਕਹਿੰਦੇ ਆ ਅਸੀਂ ਆ ਰਹੇ ਆ, ਉਹ ਸਾਰਾ ਸਾਹਮਣੇ ਆ ਜਾਣਾ, ਕਿਉਂਕਿ ਕੰਮਾਂ ਦੇ ਉੱਤੇ, ਵਿਕਾਸ ਦੇ ਕੰਮਾਂ ਦੇ ਉੱਤੇ, ਨਿਮਾਣੇਪਨ ਦੇ ਉੱਤੇ ਸ਼ਾਂਤੀਪੂਰਵਕ ਆਮ ਆਦਮੀ ਪਾਰਟੀ ਜਿਹੜੀ ਇਲੈਕਸ਼ਨ ਲੜ ਰਹੀ ਹੈ। ਸੋ ਸਾਨੂੰ ਸ਼ੌਂਕ ਹੈ ਸੇਵਾ ਦਾ, ਲੋਕਾਂ ਨੂੰ ਪਸੰਦ ਹੈ, ਪੂਰਾ ਪੰਜਾਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੀ ਤਰੱਕੀ ਲਈ ਲੱਗੇ ਹੋਏ ਆ। ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਿੱਤੀਆਂ ਹੋਈਆਂ ਗਰੰਟੀਆਂ ਪੂਰੀਆਂ ਕਰ ਰਹੇ ਆ। ਸੋ ਹਰ ਗਰੰਟੀ ਪੂਰੀ ਕੀਤੀ ਹੈ। ਸੋ ਇਸੇ ਕਰਕੇ ਲੋਕਾਂ ਨੇ ਵਿਕਾਸ ਨੂੰ ਚੁਣਿਆ, ਆਮ ਆਦਮੀ ਪਾਰਟੀ ਚੁਣਿਆ ਆ। ਫਿਰ ਦੇਖੋ ਆਮ ਆਦਮੀ ਪਾਰਟੀ ਜੈਕਾਰੇ ਲੱਗ ਰਹੇ, ਇਸੇ ਕਰਕੇ ਲੱਗ ਰਿਹਾ ਕਿ ਜਿੱਤ ਜਿਹੜੀ ਹੋ ਰਹੀ ਹੈ, ਹਰ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ।
ਖੁਸ਼ੀ ਮਨਾਈ ਜਾ ਰਹੀ,
ਸੋ ਮੈਂ ਜਿੱਤਣ ਵਾਲੇ ਵੀਰਾਂ ਦਾ ਮੁਬਾਰਕਬਾਦ ਦਿੰਦਾ। ਜਿਹੜੇ ਸਾਡੇ 5-7 ਉਮੀਦਵਾਰ ਹੈਗੇ, ਸੋ ਮੈਂ ਉਹਨਾਂ ਨੂੰ ਵੀ ਕਹਿੰਦਾ ਘਬਰਾਉਣਾ ਨਹੀਂ, ਸਰਕਾਰ ਹੈ, ਤੁਸੀਂ ਸੇਵਾਦਾਰ ਹੋ, ਤੁਸੀਂ ਲੋਕਾਂ ਦੇ ਕੰਮ ਕਰਨੇ ਆ। ਜੇ ਸਾਡੇ ਕੋਈ ਭਰਾ ਹਾਰ ਵੀ ਗਏ, ਉਹਨਾਂ ਨੂੰ ਕਹਿ ਘਬਰਾਉਣ ਦੀ ਲੋੜ ਨਹੀਂ, ਤੁਸੀਂ ਲੋਕਾਂ ਦੇ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਸੇਵਾ ਕਰੋ, ਵੈਰ ਵਿਰੋਧ ਨਹੀਂ ਪਾਉਣਾ। ਜੇ ਹਾਰ ਗਏ ਤਾਂ ਵੀ ਸਾਡੀ ਜਿੱਤ ਹੈ। ਲੋਕਾਂ ਨੇ ਸਾਨੂੰ ਬਹੁਤ ਸਾਰੀਆਂ ਵੋਟਾਂ ਪਾਈਆਂ, ਹਲਕਾ ਸਾਹਨੇਵਾਲ 'ਚ ਸਭ ਤੋਂ ਵੱਧ ਵੋਟਾਂ ਜਿਹੜੀ ਆਮ ਆਦਮੀ ਪਾਰਟੀ ਨੂੰ ਪਾਈ ਹੈ, ਸਾਨੂੰ ਇਸ ਗੱਲ ਦੀ ਖੁਸ਼ੀ ਹੈ। ਸੋ ਮੈਂ ਸਾਹਨੇਵਾਲ ਵਾਸੀਆਂ ਦੇ ਜਿੱਤੇ ਹੋਏ ਵੀਰਾਂ ਨੂੰ ਮੁਬਾਰਕਬਾਦ ਦਿੰਦਾ, ਹਾਰੇ ਹੋਇਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਲੜਨਾ ਨਹੀਂ, ਪਿਆਰ ਨਾਲ ਸੇਵਾਦਾਰ ਬਣ ਕੇ ਆਪਾਂ ਸੇਵਾ ਕਰਨੀ ਹੈ। ਸਰਕਾਰ ਹੈ, ਮੁੱਖ ਮੰਤਰੀ ਸਾਹਿਬ ਦਾ ਇਹੀ ਹੁਕਮ ਹੈ ਕਿ ਨਿਮਾਣੇ ਬਣ ਕੇ ਸੇਵਾ ਕਰੋ। ਪੰਜਾਬ ਦੇ ਲੋਕ ਸਾਨੂੰ ਪਸੰਦ ਕਰਦੇ ਨੇ, ਅਸੀਂ ਪੰਜਾਬ ਦੇ ਲੋਕਾਂ ਦੀ, ਪੰਜਾਬ ਦੀ ਤਰੱਕੀ ਲਈ ਕੰਮ ਕਰਨਾ ਤੇ ਕਰ ਰਹੇ ਹਾਂ।
ਠੀਕ ਹੈ ਜੀ।
ਇਹਦਾ ਜੀ ਆਪਣੇ ਜੋ ਸਾਡੇ ਸੀਨੀਅਰ ਲੀਡਰ ਨੇ, ਫਿਰ ਸਭ ਤੋਂ ਪਹਿਲਾਂ ਤਾਂ ਮੇਰਾ ਵੱਡਾ ਭਰਾ ਦਰਸ਼ਨ ਸਿੰਘ ਮਾਲਾ ਤੇ ਬਾਕੀ ਮੇਰੀ ਟੀਮ ਜਿਨ੍ਹਾਂ ਨੇ ਮੇਰੇ ਆ ਸਾਰੇ ਸਰਪੰਚ ਭਰਾ ਜਿੰਨੇ ਚਾਰੇ ਪਿੰਡਾਂ ਦੇ ਪੰਜ ਸਰਪੰਚ ਨੇ ਜੀ, ਜਿਨ੍ਹਾਂ ਨੇ ਬਹੁਤ ਬਹੁਤ ਮਿਹਨਤ ਕੀਤੀ ਜੀ। ਸਾਡੇ ਮਿੰਦਰ ਭਾਜੀ ਹੋ ਗਏ, ਹਰਜਿੰਦਰ ਹੁੰਦਲ ਭਾਜੀ ਹੋ ਗਏ, ਸਾਡੇ ਆਹ ਭਾਜੀ ਹੋ ਗਏ, ਆਪਣੇ ਬਾਬਾ ਭਾਜੀ ਹੋ ਗਏ, ਸਾਡਾ ਲੱਕੀ ਸਰਪੰਚ ਕਿੱਥੇ ਗਿਆ, ਆ ਸਾਡੇ ਆ ਚੈਂਪੀਅਨ ਜਿਹੜੇ ਛੋਟੇ ਸਾਰੇ ਨਾਲ ਜੁੜੇ ਹੋਏ ਆ।
ਮੁਕਾਬਲਾ ਕਿਸ ਤਰੀਕੇ ਦਾ ਰਿਹਾ ਜੀ?
ਹਾਂਜੀ, ਤਿਆਰੀ ਭਾਈ ਅਸੀਂ ਲੱਗਿਆ ਤਾਂ ਹੋਈ ਸੀ 3-4 ਮਹੀਨੇ ਤੇ ਪ੍ਰਿਪੇਅਰ ਸੀਗੇ, ਬਟ ਤਿਆਰੀ ਜਦ ਮੌਕੇ ਤੇ ਬਸ ਐਂ ਆ ਜਿੰਨੇ ਬਾਹਾਂ ਹੀ ਬੜੀਆਂ ਖੜੀਆਂ ਹੋ ਗਈਆਂ ਜਿਨ੍ਹਾਂ ਕਰਕੇ ਹੋ ਗਿਆ ਜੀ।
ਮੁਕਾਬਲਾ ਕਿਸ ਤਰੀਕੇ ਦਾ ਰਿਹਾ ਜੀ? ਤਿਆਰ ਨਜ਼ਰ ਆ ਰਹੇ ਨੇ।
ਹਾਂਜੀ, ਸਿਪਾਹੀ ਸਾਰੇ ਤਿਆਰ ਨੇ ਜੀ, ਇਹਨਾਂ ਸਦਕੇ ਹੀ ਜਿੱਤੇ ਆ ਭਾਜੀ, ਕੁਝ ਵੀ ਨਹੀਂ ਸੀ ਇਹਨਾਂ ਤੋਂ ਬਿਨਾਂ ਤਾਂ।
ਜਸਪਾਲ ਜੀ ਦਾ ਕਿੰਨਾ ਕੁ ਰੋਲ ਰਿਹਾ ਜੀ?
ਸਾਰਿਆਂ ਦੇ ਭਾਜੀ, ਸਾਰਿਆਂ ਦਾ ਬਰਾਬਰ ਰੋਲ ਆ ਜੀ, ਕਿਸੇ ਦਾ ਕੋਈ ਘੱਟ ਨਹੀਂ ਜੀ।
ਕੰਮ ਕਰਾਏ ਜਾਣਗੇ ਪਹਿਲ ਦੇ ਆਧਾਰ ਤੇ ਜੀ?
ਜਿੰਨੇ ਵੀ ਜੋ ਬਸ ਜੋ ਪਾਰਟੀ ਸਾਡੀ ਸੇਵਾ ਲਾਊਗੀ ਵੱਧ ਤੋਂ ਵੱਧ ਕਰਕੇ ਜੀ, ਜਿੰਨਾ ਹੋ ਸਕੇ ਮਿਹਨਤ ਕਰਕੇ ਦਿਖਾਵਾਂਗੇ।
ਅੱਛਾ ਵੀਰ ਜੀ, ਸਭ ਤੋਂ ਵੱਡੀ ਗੱਲ ਹੈ, ਸਰਪੰਚਾਂ ਦੇ ਨਾਲ ਮਿਲ ਕੇ ਚੱਲੋਗੇ?
ਹਾਂਜੀ ਹਾਂਜੀ, ਸਰਪੰਚ ਤਾਂ ਭਾਈ ਨੇ ਜੀ, ਇਹਨਾਂ ਸਦਕੇ ਤਾਂ ਜਿੱਤੇ ਜੀ ਆਪਾਂ।
ਸਰਕਾਰ ਆਮ ਆਦਮੀ ਪਾਰਟੀ ਦੀ ਆ, ਤੁਹਾਡੇ ਜਿਹੜੇ ਸਾਹਨੇਵਾਲ ਦੀ ਗੱਲ ਕੀਤੀ ਹੈ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡਿਆਂ ਨੇ, ਹੁਣ ਤੁਸੀਂ ਵੀ ਆਮ ਆਦਮੀ ਪਾਰਟੀ ਤੋਂ ਚੁਣ ਕੇ ਹੋ, ਲੱਗਦਾ ਵੀ ਸਿੱਧੀ ਗ੍ਰਾਂਟ ਹੁਣ ਜਿਹੜੀ ਆ ਗਰਾਊਂਡ ਜ਼ੀਰੋ ਤੇ ਲੱਗੇਗੀ?
ਹਾਂਜੀ ਹਾਂਜੀ, ਬਿਲਕੁਲ ਲੱਗੂਗੀ ਜੀ, ਸਾਰੇ ਕੰਮ ਹੋਣਗੇ ਜੀ ਜਿਹੜੇ ਮਾੜੇ ਮੋਟੇ ਸਾਡੇ ਰੁਕੇ।
ਵੋਟਰਾਂ ਨੂੰ ਕੀ
ਵੋਟਾਂ ਨੂੰ ਬਸ ਇਹ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਸਾਨੂੰ ਵੋਟ ਪਾਈ, ਤੇ ਕੋਸ਼ਿਸ਼ ਕਰਾਂਗੇ ਤੁਹਾਡੀ ਉਮੀਦਾਂ ਤੇ ਪੂਰੇ ਖਰੇ ਉਤਰਾਂਗੇ।
ਤੇ ਜੇ ਆਪਾਂ ਜਿੱਤੇ ਹਾਂ ਤਾਂ ਇਹਦਾ ਮਤਲਬ ਮੋਹਰ ਹੀ ਆ। ਹਾਂ, ਜੇ ਮੋਹਰ ਲੱਗੀ ਆ ਤਾਂ ਹੀ ਜਿੱਤੇ ਆ।
ਕਿਸ ਤਰ੍ਹਾਂ ਦੇਖਦੇ ਹੋ ਅੱਗੇ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਹੋਣਗੇ?
ਕੰਮ ਜਿਹੜੇ ਵੀ ਰਹਿੰਦੇ ਆ ਉਹ ਪਹਿਲ ਦੇ ਆਧਾਰ ਤੇ ਹੋਣਗੇ, ਤੇ ਅਸੀਂ ਸੇਵਾ ਤਾਂ ਸ਼ੁਰੂ ਤੋਂ ਕਰਦੇ ਆ ਰਹੇ ਹਾਂ, ਤੇ ਅੱਜ ਹੁਣ ਸਾਡੇ ਹੱਥਾਂ ਦੇ ਵਿੱਚ ਤਾਕਤ ਦਿੱਤੀ ਆ ਲੋਕਾਂ ਨੇ, ਤੇ ਉਸ ਤਾਕਤ ਨੂੰ ਅਸੀਂ ਲੋਕਾਂ ਦੇ ਲਈ ਵਰਤਾਂਗੇ ਤੇ ਉਹਦੇ ਕੰਮ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡਿਆਂ ਦਾ ਜਿਹੜਾ
ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਸਾਰਿਆਂ ਦਾ ਹੀ ਜਿੰਨਿਆਂ ਨੇ ਸਾਨੂੰ ਵੋਟਾਂ ਪਾਈਆਂ, ਸਾਰੇ ਸਪੋਰਟਰ, ਸਾਰੇ ਸਾਡੇ ਇੱਕ ਜਿੱਤ ਇਕੱਲੀ ਸਾਡੀ ਨਹੀਂ ਹੈ, ਜਿੰਨੇ ਆ ਸਾਡੀ ਟੀਮ ਖੜੀ ਆ, ਟੀਮ ਤੋਂ ਬੰਦਾ ਬਿਨਾਂ ਕੁਝ ਨਹੀਂ ਹੁੰਦਾ। ਸੋ ਇਹ ਸਾਰੀ ਟੀਮ ਦੀ ਜਿੱਤ ਆ, ਤੇ ਹਰਦੀਪ ਸਿੰਘ ਮੁੰਡੀਆ ਜੀ ਨੇ ਸਾਡੇ ਤੇ ਵਿਸ਼ਵਾਸ ਦਿਵਾਇਆ, ਸਾਨੂੰ ਟਿਕਟ ਦਿੱਤੀ, ਤੇ ਹੁਣ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਪੂਰੇ ਕੰਮ ਕਰਕੇ ਇਲਾਕੇ ਦੇ ਵਿੱਚ ਹੋਰ ਵੀ ਜ਼ਿਆਦਾ ਵਧੀਆ ਤਰੀਕੇ।
ਸਰਕਾਰ ਆਮ ਆਦਮੀ ਪਾਰਟੀ ਦੀ ਆ, ਵਿਧਾਇਕ ਆਮ ਆਦਮੀ ਪਾਰਟੀ ਦੇ, ਹੁਣ ਜ਼ਿਲ੍ਹਾ ਪ੍ਰੀਸ਼ਦ ਆਮ ਆਦਮੀ ਪਾਰਟੀ, ਲੱਗਦਾ ਵੀ ਸਿੱਧੀ ਜਿਹੜੀ ਗ੍ਰਾਂਟ ਆ ਉਹ ਗਰਾਊਂਡ ਜ਼ੀਰੋ ਤੇ ਹੁਣ ਲੱਗੇਗੀ?
ਤੇ ਬਿਲਕੁਲ ਇਹ ਜਿਹੜੀ ਗ੍ਰਾਂਟ ਆ, ਜੇ ਹੁਣ ਆਪਣੇ ਥੱਲੇ ਤੋਂ ਲੈ ਕੇ ਉੱਪਰ ਤੱਕ ਜਿਹੜੀ ਟੀਮ ਇੱਕ ਹੋਊਗੀ ਤਾਂ ਕੰਮ ਤਾਂ ਹੋਣਗੇ ਹੀ ਫਿਰ।